ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਖਬਰ ਤਾਂ ਲਓ ਜੀ ਕਰੀ ਅਪਡੇਟ ਆਪਾਂ, ਤਕਰੀਬਨ ਸਾਰਿਆਂ ਨੂੰ ਪਤਾ ਚੱਲ ਗਿਆ ਹੋਣਾ। ਜਿਹੜਾ ਤੁਹਾਡਾ ਸਮਾਜ ਸੇਵੀ ਆ ਲੱਖਾ ਸਿਧਾਣਾ, ਉਹ ਤੇ ਵੀ ਪਰਚਾ ਚਾੜਤਾ ਪੁਲਿਸ ਵਾਲਿਆਂ ਨੇ। ਮੇਰੇ ਕੋਲ ਇਸ ਟਾਈਮ ਜਿਹੜੀ ਉਹ ਤੇ ਐਫ ਆਈ ਆਰ ਜਿਹੜੇ ਜਿਹੜੇ ਬੰਦਿਆਂ ਤੇ ਹੋਈ ਆ, ਉਹਦੀ ਕਾਪੀ ਪਈ ਆ। ਇਹਦੇ ਅੱਠ ਪੇਜ ਨੇ। ਮੈਂ ਸਾਰੀ ਤਾਂ ਨਹੀਂ ਪੜੂੰਗਾ, ਮੈਂ ਕੁਝ ਕੁ ਚੀਜ਼ਾਂ ਇਹ ਚੋਂ ਪੜੂੰਗਾ ਜਿਹੜੀਆਂ ਥੋੜ੍ਹੀਆਂ ਜਿਹੀਆਂ ਪੜ੍ਹਨੀਆਂ ਜ਼ਰੂਰੀ ਨੇ। ਤਕਰੀਬਨ ਜਿਹਨਾਂ ਜਿਹਨਾਂ ਕੋਲ ਹੈਗੀ ਆ, ਉਹਨਾਂ ਨੇ ਦੇਖ ਵੀ ਲਿੱਤੀਆਂ ਹੋਣੀਆਂ ਨੇ। ਧਾਰਾਂ ਤਾਂ ਸਾਰਿਆਂ ਨੂੰ ਪਤਾ ਨਹੀਂ ਵੀ ਕਿਹੜੀ ਕਿਹੜੀਆਂ ਲੱਗੀਆਂ ਨੇ, ਉਹ ਆਪਾਂ ਨੂੰ ਜਾਣੀ ਕਿ ਦਿਖਿਆ ਸੀਗਾ ਵੀਡੀਓ, ਸਾਰੇ ਪ੍ਰੂਫ ਪਏ ਨੇ, ਕਿੱਥੇ ਕਿੱਥੇ ਇਹਨਾਂ ਨੇ ਕੁਝ ਤੋੜਿਆ, ਕਿੱਥੇ ਕਿੱਥੇ ਕਿਹੜੇ ਕਿਹੜੇ ਪੁਲਿਸ ਵਾਲਿਆਂ ਨੂੰ ਉਹਨਾਂ ਨੇ ਫੜ ਕੇ ਉਹਨਾਂ ਨੂੰ ਧੱਕੇ ਮਾਰੇ ਨੇ, ਉਹ ਸਾਰਾ ਕੁਝ ਮੂਹਰੇ ਪਿਆ। ਤੇ ਇੱਕ ਇਹ 'ਚ ਚੀਜ਼ ਮੇਨ ਜਿਹੜੀ ਲਿਖੀ ਹੋਈ ਆ, ਉਹ ਮੈਂ ਮਾੜਾ ਜਿਹਾ ਪੜ੍ਹਦਾ ਮੈਂ। ਇੱਕ ਤਾਂ ਇਹਨਾਂ ਨੇ ਲਿਖਿਆ ਕੁਲਵਿੰਦਰ ਸਿੰਘ ਖਾਲਿਸਤਾਨੀ। ਇਹਨਾਂ ਨੇ ਵਰਡ ਪਤਾ ਨਹੀਂ ਖਾਲਿਸਤਾਨੀ ਕਿਹੜੇ ਹਿਸਾਬ ਨਾਲ ਲਾਤਾ, ਚਲੋ ਕੋਈ ਗੱਲ ਨਹੀਂ ਭਾਈ, ਹੋਊਗਾ ਉਹ ਵੀ ਖਾਲਿਸਤਾਨੀ ਬੰਦਾ ਹੋਊਗਾ। ਆ ਜਾਓ ਕਰਾਂ ਫਿਰ ਕਰੀਏ ਗੱਲ ਇਹ ਵੀ ਇਹਦੇ ਉੱਤੇ, ਐਫ ਆਈ ਆਰ ਦੇ ਉੱਤੇ। ਹੁਣ ਕਿਉਂ ਚੀਕਾਂ ਪੈਂਦੀਆਂ ਨੇ ਇਹ ਚੀਜ਼ ਦੇ ਪਿੱਛੇ ਵੀ ਭਾਈ ਲੱਖੇ ਤੇ ਲੈ ਕੇ ਉਹਨਾਂ ਤੇ ਸਾਰੇ ਬੰਦਿਆਂ ਤੇ ਪਰਚਾ ਹੋ ਗਿਆ ਜਿੰਨੇ ਬੰਦੇ ਸੀਗੇ। ਹੁਣ ਮੈਂ ਕਰੂੰਗਾ ਕੰਪੈਰੀਜ਼ਨ ਇਹ ਚੀਜ਼ ਦਾ, ਬਿਲਕੁਲ ਅਜਨਾਲੇ ਵਾਲੀ ਜਿਹੜਾ ਕਾਂਡ ਹੋਇਆ ਸੀਗਾ ਭਾਈ ਅੰਮ੍ਰਿਤਪਾਲ ਦੇ ਨਾਲ, ਉਹ ਤੇ ਮੈਂ ਕੰਪੈਰੀਜ਼ਨ ਕਰੂੰਗਾ। ਇਹ ਬਿਲਕੁਲ ਸੇਮ ਚੀਜ਼ ਹੀ ਹੋਈ ਸੀਗੀ, ਪਰ ਇਹਨਾਂ ਨੇ ਜੋ ਸਾਡਾ ਬੰਦਾ ਸੀਗਾ, ਸਿੱਖ ਧਰਮ ਦਾ ਜਿਹੜਾ ਸਿੱਖ ਪੰਥ ਦਾ ਜਿਹੜਾ ਬੰਦਾ ਸੀਗਾ ਭਾਈ ਅੰਮ੍ਰਿਤਪਾਲ ਦੇ ਉੱਤੇ ਇਹਨਾਂ ਨੇ ਐਨ ਐਸ ਏ ਲਾਈ ਆ, ਨੈਸ਼ਨਲ ਸਿਕਿਉਰਿਟੀ ਐਕਟ ਜਿਹਨੂੰ ਕਹਿੰਦੇ ਨੇ ਆਪਣੇ। ਬਿਲਕੁਲ ਸੇਮ ਚੀਜ਼ ਹੀ ਹੋਈ ਸੀਗੀ, ਓਕਣੇ ਭੰਨ ਤੋੜ ਸਾਰਾ ਕੁਛ। ਹਾਲਾਂਕਿ ਭਾਈ ਅੰਮ੍ਰਿਤਪਾਲ ਨੇ ਬਹੁਤ ਦਿਮਾਗ ਨਾਲ ਸਾਰੇ ਬੰਦੇ ਬਿਠਾਏ ਨੇ, ਸਾਂਭੇ ਨੇ, ਭੀੜ ਨੂੰ ਸਾਂਭਿਆ, ਪਰ ਲੱਖੇ ਨੇ ਚੀਜ਼ਾਂ ਸਾਰੀਆਂ ਖੁੱਲੀਆਂ ਛੱਡੀਆਂ ਹੋਈਆਂ ਸੀਗੀਆਂ। ਇਹਨੂੰ ਕਹਿੰਦੇ ਨੇ ਇੱਕ ਪੜ੍ਹੇ ਲਿਖੇ ਤੇ ਅਨਪੜ੍ਹ ਬੰਦੇ ਦੇ ਵਿੱਚ ਫਰਕ ਕੀ ਹੁੰਦਾ। ਐਗਜ਼ਾਮਪਲ ਦੇ ਦਿੰਦਾ ਮੈਂ, ਕਿਸੇ ਅਨਪੜ੍ਹ ਬੰਦੇ ਦੇ ਥੱਪੜ ਮਾਰਿਓ, ਉਹ ਔਨ the spot ਫੈਸਲਾ ਕਰੂਗਾ ਬੰਦਾ, ਉਹ ਵੀ ਉਹ ਤੇ ਚੜ੍ਹ ਦੂਗਾ ਨਾਲ ਵਾਲੇ ਦੇ। ਜਿਹੜਾ ਪੜ੍ਹਿਆ ਲਿਖਿਆ ਹੋਊਗਾ, ਜੇ ਤੁਸੀਂ ਕਿਸੇ ਬੰਦੇ ਦੇ ਥੱਪੜ ਮਾਰੋਗੇ ਪੜ੍ਹੇ ਲਿਖੇ ਦਾ ਨਾ, ਉਹ ਬੰਦਾ ਕੋਰਟ ਕਚਹਿਰੀ ਤੱਕ ਉਹ ਬੰਦੇ ਨੂੰ ਘੜੀਸੂਗਾ। ਇਹ ਦੋਹੇ ਚੀਜ਼ਾਂ 'ਚ ਜ਼ਮੀਨ ਆਸਮਾਨ ਦਾ ਫਰਕ ਆ। ਇੱਕ ਹੋ ਗਿਆ ਫੈਸਲਾ ਜਿਹੜਾ ਔਨ the spot ਵਾਲਾ, ਇੱਕ ਹੋ ਗਿਆ ਜਿਹੜਾ ਮਤਲਬ ਬੰਦੇ ਨੂੰ ਹੈਰਾਨ ਕਰਨਾ, ਇੱਕ ਥੱਪੜ ਦਾ ਕੀਮਤ ਦਾ ਪਤਾ ਹੁੰਦਾ ਵੀ ਕਿਵੇਂ ਮਾਰੀਦਾ ਕਿਸੇ ਦੇ। ਸੋ ਇਹ ਚੀਜ਼ ਮੈਂ ਤੁਹਾਨੂੰ ਐਗਜ਼ਾਮਪਲ ਤਾਂ ਦਿੱਤੀ ਆ ਇਹਨਾਂ ਨਾਲ ਪੁਲਿਸ ਵਾਲਿਆਂ ਨਾਲ। ਹੁਣ ਕਈਆਂ ਨੇ ਬਹੁਤ ਨਾਅਰੇ ਲਾਉਣੇ ਨੇ ਜੀ, ਮਾਨ ਮਾਨ ਜਿਹੜੀ ਇਹਦੀ ਭੇਡਾਂ ਨੇ ਵੀ ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ। ਪਰ ਅੱਜ ਮੈਂ ਇਹ ਚੀਜ਼ ਦੇ ਵਿੱਚ ਕੀ ਕਹਿਣਾ ਚਾਹੁੰਦਾ, ਅੱਜ ਮਾਨ ਸਰਕਾਰ ਨੇ ਸਭ ਤੋਂ ਵਧੀਆ ਤੇ ਇੱਕ ਟੌਪ ਦਾ ਕੰਮ ਕੀਤਾ ਪਹਿਲੀ ਵਾਰ। ਉਹ ਇਸ ਕਰਕੇ ਕੀਤਾ ਕਿਉਂਕਿ ਜੇ ਆਪਾਂ ਦੋਨੇ ਚੀਜ਼ਾਂ ਨੂੰ ਤੋਲੀਏ, ਇੱਕ ਚੀਜ਼ ਦਾ ਮੈਨੂੰ ਗੁੱਸਾ ਜ਼ਰੂਰ ਆ ਵੀ ਇਹਨਾਂ ਨੇ ਲੱਖੇ ਦੇ ਉੱਤੇ ਐਨ ਐਸ ਏ ਕਿਉਂ ਨਹੀਂ ਲਾਈ। ਇਹ ਤੇ ਥੋੜ੍ਹੀ ਜਿਹੀ ਰਿਆਇਤ ਕਰਕੇ ਉਹ ਉਹ ਰਿਆਇਤ ਕਿਉਂ ਕਰਕੇ, ਉਹਦਾ ਵੀ ਇੱਕ ਕਾਰਨ ਬਣਦਾ, ਉਹ ਵੀ ਮੈਂ ਕਲੀਅਰ ਕਰ ਦਿੰਦਾ। ਉਹ ਰਿਆਇਤ ਤਾਂ ਕਰਕੇ ਕਿਉਂਕਿ ਭਾਈ ਅੰਮ੍ਰਿਤਪਾਲ ਇੱਕ ਸਿੱਖ ਸੀਗਾ, ਉਹਦੇ ਸਿਰ ਤੇ ਦਮਾਲਾ ਸੀਗਾ, ਉਹ ਖਾਲਸੇ ਰਾਜ ਦੀ ਗੱਲ ਕਰਦਾ ਸੀਗਾ, ਤਾਂ ਉਹ ਤੇ ਐਨ ਐਸ ਏ ਲੱਗੀ ਆ।
ਇਹ ਘੁੱਦੂ ਰਾਮ ਤੇ ਤਾਂ ਨਹੀਂ ਲੱਗੀ ਕਿਉਂਕਿ ਇਹ ਇੱਕ ਕੱਟਵੀਂ ਦਾੜੀ ਵਾਲਾ ਜਿਵੇਂ ਅਸੀਂ ਬੈਠੇ ਇੱਕਣ ਦਾ ਬੰਦਾ, ਕਦੇ ਇਹਨੇ ਖਾਲਿਸਤਾਨ ਦੀ ਕਦੇ ਗੱਲ ਨਹੀਂ ਕੀਤੀ ਹੈਗੀ, ਇਹ ਤਾਂ ਨਹੀਂ ਇਹ ਤੇ ਲੱਗੀ ਐਨਐਸਏ, ਪਰ ਬਣਦੀ ਇਹ ਤੇ ਐਨਐਸਏ ਡਾਇਰੈਕਟਲੀ ਸੀਗੀ ਡਾਇਰੈਕਟ। ਆ ਜਾਓ ਕਰਾ ਫਿਰ ਕਰੀਏ ਹੋਰ ਗੱਲ ਕਲੀਅਰ ਗਾਹਾਂ ਕਰੀਏ। ਅੱਜ ਮੈਂ ਕੁਝ ਕੁ ਚੀਜ਼ਾਂ ਕਲੀਅਰ ਕਰੂੰਗਾ, ਜਿਹੜੀਆਂ ਜਿਹੜੀਆਂ ਚੀਜ਼ਾਂ ਹੁਣ ਤੱਕ ਹੋਈਆਂ ਨੇ। ਤੁਹਾਡੇ ਕਿੰਨਿਆਂ ਦੇ ਯਾਦ ਹੋਊਗਾ ਬਾਈ ਦੀਪ ਦਾ ਕਿਸਾਨੀ ਅੰਦੋਲਨ ਵੇਲੇ ਇੱਕ ਫੋਨ ਖੋ ਗਿਆ ਸੀਗਾ, ਜਿਹੜੇ ਬੰਦਿਆਂ ਨੂੰ ਪਤਾ ਹੋਊਗਾ ਯਾਦ ਹੋਊਗਾ। ਉਹ ਫੋਨ ਖੋਇਆ ਨਹੀਂ ਸੀਗਾ, ਉਹ ਫੋਨ ਬਾਈ ਨੇ ਗੁੱਸੇ 'ਚ ਆ ਕੇ ਭਗਾ ਕੇ ਤੋੜਿਆ। ਉਹ ਉਹਦਾ ਕਾਰਨ ਕੀ ਬਣਿਆ? ਉਹਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ। ਉਹਦਾ ਕਾਰਨ ਬਣਿਆ ਜਿਹੜੀ ਲੱਖੇ ਦੀਆਂ ਭੇਡਾਂ ਨੇ, ਜਿਹੜੀਆਂ ਲੱਖੇ ਨੂੰ ਆਪਣਾ ਉਸਤਾਦ ਮੰਨਦੀਆਂ ਨੇ ਵੀ ਭਾਈ ਇਹ ਸਾਡਾ ਉਸਤਾਦ ਆ, ਇਹਨਾਂ ਦੀ ਭੇਡਾਂ ਨੇ ਲਗਾਤਾਰ ਦੀਪ ਬਾਈ ਦੇ ਫੋਨ ਦੇ ਉੱਤੇ ਮੈਸੇਜ ਤੇ ਮੈਸੇਜ, ਮੈਸੇਜ ਤੇ ਮੈਸੇਜ, ਤੂੰ ਦੱਲਾ, ਤੂੰ ਆਰਐਸਐਸ ਦਾ ਬੰਦਾ, ਤੂੰ ਬੀਜੇਪੀ ਦਾ ਬੰਦਾ, ਤੂੰ ਆਏ ਆ, ਤੂੰ ਉਹ ਆ। ਉਹ ਇੰਨਾ ਅੱਕ ਗਿਆ ਸੀ ਆ ਚੀਜ਼ਾਂ ਤੋਂ, ਉਹਨੇ ਆਪਣਾ ਫੋਨ ਤੋੜਿਆ। ਇਹ ਸਭ ਤੋਂ ਬੜਾ ਦੀਪ ਬਾਈ ਦਾ ਕਾਰਨ ਸੀਗਾ। ਇਹ ਆਪਣੇ ਇਹ ਜਿਹੜੀਆਂ ਪੋਸਟਾਂ ਪਵਾਈਆਂ ਕਿਹਨੇ ਆ? ਜਿਹੜਾ ਤੁਹਾਡਾ ਯੋਧਾ ਲੱਖਾ, ਇਹਨੇ ਕਹਿ ਕਹਿ ਕੇ ਪਵਾਈਆਂ ਨੇ, ਜੋ ਅੱਜ ਕੱਲ ਸਾਡੇ ਨਾਲ ਵੀ ਹੋ ਰਹੀ ਹੈ ਚੀਜ਼ ਇਹ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਐਤਕੀ ਇਹਨਾਂ ਨੂੰ ਧੂਰੀ ਵਾਲਾ ਫੁੱਫੜ ਟੱਕਰ ਗਿਆ। ਜਿਹੜੀਆਂ ਤੁਸੀਂ ਹੁਣ ਤੱਕ ਹਰਕਤਾਂ ਕੀਤੀਆਂ ਨੇ ਜਾਂ ਪ੍ਰੋਫੈਸਰ ਭੁੱਲਰ ਬਾਰੇ ਮਸਤੂਆਣਾ ਸਾਹਿਬ ਤੁਸੀਂ ਗੱਲ ਉਹ ਕੀਤੀ ਆ, ਦੀਪ ਉਹ ਇਹਨਾਂ ਦੇ ਐਂਟੀ ਤਾਂ ਹੋਇਆ ਸੀਗਾ। ਇਹਨਾਂ ਖੱਚਾਂ ਨੂੰ ਕੀ ਪਤਾ ਵੀ ਇੱਕ ਜਿਹੜੇ ਬੰਦੀ ਸਿੰਘ ਆਪਣੀ ਪੂਰੀ ਜਵਾਨੀ ਅੰਦਰ ਕੱਢੀ ਬੈਠੇ ਨੇ, ਇਹ ਜਿਵੇਂ ਕਹਿੰਦੇ ਵੀ ਦੋ ਦੋ ਕੌੜੀ ਕੌੜੀ ਦੇ ਬੰਦੇ ਇਹ ਬਾਹਰ ਜਿਹੜੇ ਗੇੜੇ ਕੱਢਦੇ ਫਿਰਦੇ ਨੇ, ਇਹ ਉਹਨਾਂ ਦੀ ਬਰਾਬਰੀ ਕਰ ਲੈਣਗੇ? ਦੀਪ ਇਹੀ ਗੱਲਾਂ ਪਿੱਛੇ ਇਹਨਾਂ ਨਾਲ ਲੜਦਾ ਹੁੰਦਾ ਸੀਗਾ, ਤਾਂ ਨਹੀਂ ਉਹਦੀ ਇਹਨਾਂ ਨਾਲ ਬਣੀ। ਹੁਣ ਗੱਲ ਕਰ ਲਵਾਂ ਮੈਂ ਜਿਹੜੇ ਇਹਦੀਆਂ ਭੇਡਾਂ ਨੇ ਆਲੇ ਦੁਆਲੇ, ਹੁਣ ਉਹਨਾਂ ਦੇ ਮੈਸੇਜ ਤੇ ਲਾਈਵ ਆਉਣੇ ਸ਼ੁਰੂ ਹੋ ਜਾਣੇ ਨੇ, ਆ ਜਾਓ ਜੀ ਲੱਖੇ ਤੇ ਪਰਚਾ ਪਾਤਾ ਜੀ, ਲੱਖੇ ਤੇ ਝੂਠੇ ਪਰਚੇ ਪਾਤੇ ਜੀ, ਲੱਖੇ ਤੇ ਉਹ ਹੋ ਗਿਆ ਜੀ, ਲੱਖੇ ਤੇ ਇਹ ਹੋ ਗਿਆ ਜੀ। ਕਾਹਦੇ ਝੂਠੇ ਪਰਚੇ ਪਏ ਨੇ? ਆ ਸਬੂਤ ਤਾਂ ਸਾਰੇ ਮੂਹਰੇ ਪਏ ਨੇ। ਹੁਣ ਕਿਸੇ ਨੂੰ ਸਮਝ ਆਇਆ ਵੀ ਇਹ ਬੋਕ ਨੂੰ ਉਹਨਾਂ ਨੇ ਕਿਉਂ ਨਿਊਟਰਲ ਛੱਡਿਆ ਸੀਗਾ? ਇਹਨੂੰ ਕਹਿੰਦੇ ਨੇ ਅਸਲ ਰਾਜਨੀਤੀ। ਇਹ ਕੱਲ ਦੇ ਟੱਟੂ ਉੱਠ ਕੇ ਜਿਹੜੇ ਕਹਿੰਦੇ ਵੀ ਸਰਕਾਰ ਸਿੱਟਣੀ ਆ, ਆ ਸਿੱਟ ਲਓ ਸਰਕਾਰ ਨੂੰ। ਹੁਣ ਇਹਨਾਂ ਨੇ ਪੂਰਾ ਫੁੱਲ ਦਿਮਾਗ ਵਰਤਿਆ ਆਪਣਾ ਵੀ ਇਹਨੂੰ ਨਿਊਟਰਲ ਛੱਡੋ, ਇਹਨੂੰ ਆਉਣ ਦਿਓ। ਜਿਵੇਂ ਜਨਤਾ ਨੂੰ ਭੜਕਾ ਰਿਹਾ ਵੀ ਆ ਜਾਓ ਆਪਾਂ ਨੇ ਉਹ ਕਰਨਾ, ਫੇਰ ਇਹ ਪੋਸਟਾਂ ਪਵਾ ਰਿਹਾ ਹੁਣ ਲੋਕਾਂ ਕੋਲੋਂ ਵੀ ਮੈਂ ਭਾਈ ਅੰਮ੍ਰਿਤਪਾਲ ਦੇ ਵੇਲੇ ਨੂੰ ਬਹੁਤ ਬੋਲਿਆ ਸੀਗਾ। ਇਹਦਾ ਪੇਜ ਤੇ ਜਾ ਕੇ ਦੇਖਿਓ, ਜਿਹੜੇ ਬੰਦੇ ਦੇ ਪੇਜ ਨੇ ਦਿਖਾ ਕੇ ਕਿੱਥੇ ਪੋਸਟ ਪਈ ਹੋਈ ਆ ਉਹ ਦਿਨਾਂ ਦੇ ਵਿੱਚ। ਇਹ ਆ ਇਹ ਬੰਦੇ ਦੀ ਰਾਜਨੀਤੀ।
ਫਿਰ ਉਸ ਤੋਂ ਬਾਅਦ ਇਹ ਜਿਹੜੇ ਸਬੂਤ ਲੈ ਕੇ ਆਉਂਦੇ ਨੇ ਵੀ ਸਰਪੰਚ ਕਹਿੰਦਾ ਮੇਰੇ ਗਨਮੈਨ ਮੈਂ ਉੱਥੇ ਛੱਡਤੇ, ਇਹ ਪੁਆਇੰਟ ਤੇ ਮੈਂ ਜੇ ਅੱਜ ਇਹ ਕੰਮ ਨਾ ਹੁੰਦਾ, ਇਹ ਪੁਆਇੰਟ ਦੇ ਉੱਤੇ ਮੈਂ ਫੇਰ ਬੋਲਣਾ ਸੀਗਾ ਵੀ ਇਹਦਾ ਮਤਲਬ ਲੱਖੇ ਨੂੰ ਗਨਮੈਨ ਦੀ ਲੋੜ ਹੀ ਨਹੀਂ ਹੈਗੀ। ਉਹਨੂੰ ਗਨਮੈਨ ਕਿਉਂ ਦਿੱਤੇ ਹੋਏ ਨੇ? ਉਹ ਤਾਂ ਸਮਾਜ ਸੇਵੀ ਆ, ਉਹ ਉਹਨੂੰ ਕਾਹਦਾ ਸਮਾਜ ਤੋਂ ਖਤਰਾ? ਉਹ ਵੀ ਸਰਕਾਰ ਦੇ ਖਜ਼ਾਨੇ ਚੋਂ ਜਾ ਰਹੇ ਨੇ, ਉਹ ਪੰਜਾਬ ਦੇ ਲੋਕਾਂ ਦੀ ਜਿਹੜੀ ਜੀਐਸਟੀ ਭਰਾਉਂਦੇ ਨੇ ਉਹਨਾਂ ਤੋਂ ਜਾ ਰਹੇ ਨੇ। ਲੱਖੇ ਨੂੰ ਕਾਹਦਾ ਖਤਰਾ ਹੈਗਾ? ਤਾਂ ਸਮਾਜ ਸੇਵੀ ਹੈ। ਸੋ ਜਿਹੜੀਆਂ ਚੀਜ਼ਾਂ ਅੱਜ ਹੋਈਆਂ ਨੇ, ਅੱਜ ਜਿਹੜੀ ਮਾਨ ਸਰਕਾਰ ਨੇ ਜਿਹੜਾ ਫੈਸਲਾ ਇਹ ਕੀਤਾ, ਇਹਨਾਂ ਨੇ, ਮੈਂ ਪਹਿਲੇ ਵੀ ਦੱਸ ਕੇ ਹਟਿਆ, ਇਹਨਾਂ ਨੇ ਬੋਕ ਡੀਕੇ ਲੈਣਾ ਸੀਗਾ, ਇਹਨਾਂ ਨੇ ਲੈ ਲਿਆ, ਉਹ ਟਿਕਾ ਕੇ ਪੂਰਾ ਲਿੱਤਾ। ਨਾਲੇ ਜੇ ਕਹਿੰਦਾ ਵੀ ਆਪਣੇ ਜਾਨ ਤੋਂ ਚੁਸਤ ਚਲਾਕ ਸਮਝਦਾ ਵੀ ਹਾਂ ਮੈਂ ਗਨਮੈਨਾਂ ਨੂੰ ਭੁਲੇਖਾ ਦੇ ਕੇ ਨਿਕਲਿਆ, ਮੈਂ ਉੱਥੇ ਪਹੁੰਚ ਗਿਆ, ਮੈਂ ਕਰਤਾ ਨਾ, ਉਹਨਾਂ ਨੇ ਆਉਣ ਦਿੱਤਾ ਇਹਨੂੰ, ਉਹਨਾਂ ਨੇ ਆਉਣ ਦਿੱਤਾ ਇਹਨੂੰ। ਇਹ ਸਮਝਦਾ ਪੁਲਿਸ ਵਾਲਿਆਂ ਨੂੰ ਪਾਗਲ ਵੀ ਮੈਂ ਦੁਨੀਆ, ਇਹ ਦੀਪ ਨੂੰ ਇਹੀ ਗੱਲ ਕਹਿੰਦਾ ਰਿਹਾ ਇਹ ਵੀ ਤੂੰ ਤਾਂ ਬੰਬੇ ਤੋਂ ਆਇਆ, ਤੈਨੂੰ ਪੰਜਾਬ ਦਾ ਕੀ ਪਤਾ। ਪਰ ਉਹ ਜਿਹੜਾ ਕੁਝ ਪੜ੍ਹ ਕੇ ਗਿਆ ਸੀ ਉਹਨੂੰ ਪੰਜਾਬ ਦਾ ਸਾਰਾ ਕੁਝ ਪਤਾ ਸੀਗਾ। ਹੁਣ ਕਹਿ ਆਪਣੀਆਂ ਭੇਡਾਂ ਨੂੰ ਕਿ ਪਾਓ ਪੋਸਟਾਂ, ਹੁਣ ਪਾਓ ਪੋਸਟਾਂ, ਹੁਣ ਕਹੋ ਵੀ ਆ ਜਾਓ। ਹੁਣ ਸਕੀਮ ਤੈਨੂੰ ਮੈਂ ਦੱਸ ਦਾਂਗਾ ਹਾਲਾ ਤੇਰਾ ਕੀ ਹੋਣਾ ਚਾਹੀਦਾ ਮੂਹਰੇ ਵਾਲੀ ਸਕੀਮ। ਹੁਣ ਅੰਦਰ ਜਾਣ ਲੱਗੇ ਨਾ ਇੱਕ ਤਾਸ਼ ਦੀ ਡੱਬੀ ਲੈ ਜਿਓ, ਤੁਹਾਡਾ ਟਾਈਮ ਵਧੀਆ ਪਾਸ ਹੋਊਗਾ, ਅੰਦਰ ਪੱਤੇ ਤੇ ਪੱਤਾ ਮਿਲਾਉਣ ਖੇਲਿਓ। ਤੁਸੀਂ ਲੋਕਾਂ ਨੇ ਹਨਾ ਜਿੰਨੇ ਪੰਜਾਬ ਦਾ ਨੁਕਸਾਨ ਤੁਸੀਂ ਉਹ, ਮੈਂ ਇੱਕ ਐਗਜ਼ਾਮਪਲ ਦਿੰਨਾ, ਇੱਕ ਪਾਸੇ ਦੁਸ਼ਮਣ ਖੜਾ ਹੋਊਗਾ, ਇੱਕ ਪਾਸੇ ਗੱਦਾਰ ਖੜਾ ਹੋਊਗਾ। ਸਭ ਤੋਂ ਪਹਿਲਾਂ ਗੱਦਾਰ ਦੇ ਗੋਲੀ ਮਾਰ ਦਿਓ, ਦੁਸ਼ਮਣ ਨਾਲ ਆਪਾਂ ਡਾਇਰੈਕਟ ਨਿਬੜ ਲਾਂਗੇ। ਸੋ ਐਂਡ ਤੇ ਮੈਂ ਗੱਲ ਕਹੂੰਗਾ, ਉਹ ਤੋਂ ਬਾਅਦ ਵੀਡੀਓ ਹੋ ਜਾਣੀ ਹੈ ਖਤਮ। ਪੰਜਾਬ ਦਾ ਮੈਂ ਫੇਰ ਰਿਪੀਟ ਕਰਦਾ, ਪੰਜਾਬ ਦਾ ਜੇ ਭਲਾ ਹੋ ਸਕਦਾ ਨਾ, ਇਹ ਗੁੰਡਿਆਂ ਤੋਂ ਪਹਿਲਾਂ ਪੰਜਾਬ ਨੂੰ ਬਚਾਓ ਜਿਹੜੇ ਦੋ ਪਾੜ ਬੰਦਿਆਂ ਨੂੰ ਕਰਦੇ ਨੇ। ਇਹਨਾਂ ਦੇ ਦਿਮਾਗ 'ਚ ਭੂਤ ਵੜ ਗਿਆ ਸੀਗਾ ਵੀ ਹਾਂ ਲੱਖੇ ਦੇ ਮਗਰ ਬਹੁਤ ਭੇਡਾਂ ਨੇ, ਉਹ ਸਾਰੀਆਂ ਅਨਐਜੂਕੇਟਡ ਜਿੰਨੀਆਂ ਵੀ ਨੇ ਉਹ ਸਾਰੀਆਂ ਭੇਡਾਂ, ਇਹਨਾਂ ਨੂੰ ਕਿਸੇ ਨੂੰ ਵੀ ਕਿਸੇ ਇੱਕ ਪੁਆਇੰਟ ਦਾ ਨਹੀਂ ਪਤਾ। ਇਹ ਇਹੋ ਜਿਹੇ ਬੰਦੇ ਨੇ ਸਾਰੇ ਇਹ। ਜੇ ਪੰਜਾਬ ਦਾ ਭਲਾ ਹੋਣਾ ਤਾਂ ਕੇਸਰੀ ਝੰਡੇ ਦੇ ਥੱਲੇ ਹੋਣਾ ਪੰਜਾਬ ਦਾ ਭਲਾ। ਆ ਜਾਓ ਆਪਾਂ ਜਿੰਨੇ ਵੀ ਤੁਸੀਂ ਬੰਦੇ ਹੋ ਸਾਰੇ ਹਨਾ, ਕੇਸਰੀ ਨਿਸ਼ਾਨ ਦੀ ਆਪਾਂ ਗੱਲਬਾਤ ਕਰੀਏ, ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਦੀ ਗੱਲਬਾਤ ਕਰੀਏ। ਇਹਨਾਂ ਟੁੱਚਿਆਂ ਮਗਰ ਲਾ ਕੇ ਹੁਣ ਦੇਖੋ ਜਿੰਨੇ ਬੰਦਿਆਂ ਤੇ ਪਰਚਾ ਪੈਣਾ, ਇਹ ਤੇ ਐਫ ਆਈ ਆਰ ਦੇ ਵਿੱਚ ਇਹਨਾਂ ਨੇ ਕੁਝ ਨਾਂ ਲਿਖੇ ਨਹੀਂ ਹੋਏ। ਮੈਂ ਦੱਸ ਦਵਾਂ ਪਹਿਲਾਂ, ਇਹ ਚ ਕਲੀਅਰ ਕਰ ਦਵਾਂ। ਥਲੀ ਉਦੋਂ ਬਹੁਤ ਕ੍ਰਿਸ਼ ਬਣਦਾ ਸੀਗਾ, ਵਿੱਚ ਗੱਬੇ ਲੋਕਾਂ ਦੇ ਭੱਜਿਆ ਜਾਂਦਾ ਸੀਗਾ, ਬਹੁਤ ਕਵਰ ਕਰ ਰਿਹਾ ਸੀਗਾ। ਪਤਾ ਵੀ ਜਿਹੜਾ ਥਲੀ ਆ ਉਹ ਲੱਖੇ ਦਾ ਬੰਦਾ, ਪਤਾ ਆਪਾਂ ਨੂੰ ਭਾਈ ਉਹਦੀ ਖਬਰਾਂ ਦਿਖਾਉਂਦਾ ਭਾਨੇ ਭੁੰਨੇ ਉਹਨਾਂ ਦੀਆਂ। ਇਹਨੂੰ ਕਹਿ ਵੀ ਹਲੇ ਇਹਦੇ ਚ ਨਾਂ ਲਿਖਿਆ ਨਹੀਂ ਹੋਇਆ, ਉਹਨਾਂ ਨੇ ਪੰਜ ਛੇ ਏਕੜ ਛੱਡੇ ਹੋਏ ਨੇ।
ਸੋ ਆਪਣਾ ਆਪਣਾ ਵਿਚਾਰ ਰੱਖੋ ਜਿੰਨਾ ਰੱਖ ਹੁੰਦਾ। ਐਂਡ ਵਾਲੀ ਗੱਲ ਕਰਦੀ ਹੈ ਕਲੀਅਰ, ਫਿਰ ਉਹ ਤੋਂ ਬਾਅਦ ਹੋ ਜਾਣੀ ਹੈ ਵੀਡੀਓ ਬੰਦ। ਬੰਦੀ ਸਿੰਘਾਂ ਦੀ ਗੱਲ ਕਰੋ, ਪੰਜਾਬ ਦੀ ਕੇਸਰੀ ਨਿਸ਼ਾਨ ਦੀ ਗੱਲ ਕਰੋ ਜੇ ਕਰਨੀ ਹੈ। ਇਹ ਬਾਕੀ ਸਾਰੇ ਜਿੰਨੇ ਵੀ ਨਾ ਇਹ ਇਹ ਆਪਣੀ ਆਪਣੀਆਂ ਕੁਰਸੀਆਂ ਨੂੰ ਪਏ ਹੋਏ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ। ਗਾਹਾਂ ਵਾਲੀ ਵੀਡੀਓ 'ਚ ਨਵੀਂ ਅਪਡੇਟ 'ਚ ਮਿਲਾਂਗੇ।